ਨਮਸਕਾਰ ਦੋਸਤੋ, ਮੈਂ ਜਤਿਨ ਸਿੰਗਲਾ ਮੁੜ ਤੋਂ ਸਵਾਗਤ ਕਰਦਾ ਹਾਂ Balaji Education Point ਦੇ ਪ੍ਰਾਈਵੇਟ ਚੈਨਲ ਤੇ। ਦੋਸਤੋ, ਮੇਰੇ P S S B ਵਾਲੇ ਦੋਸਤ ਥੋੜੇ ਜਿਹੇ ਨਾਰਾਜ਼ ਸੀਗੇ ਵੀ ਉੱਨੀ ਤਰੀਕ ਨੂੰ ਸੀਨੀਅਰ ਅਸਿਸਟੈਂਟ ਦਾ ਪੇਪਰ ਹੈ ਜੋ ਠੰਡੇ ਬਸਤੇ 'ਚ ਚਲਾ ਗਿਆ। ਅੱਜ ਮੈਂ ਤੁਹਾਨੂੰ ਸਰਕਾਰ ਦੇ ਕੰਮ ਦਿਖਾਣਾ, ਜਿੰਨਾ ਮਾੜਾ P S P C L ਵਾਲੇ ਬੱਚਿਆਂ ਨਾਲ ਹੋਇਆ, ਓਨਾ ਤਾਂ ਜ਼ਿੰਦਗੀ ਦੇ ਵਿੱਚ P S S B ਨੇ ਕਦੇ ਵੀ ਤੁਹਾਡੇ ਨਾਲ ਮਾੜਾ ਨਹੀਂ ਕੀਤਾ। ਅੱਜ ਜੋ ਮੈਂ ਤੁਹਾਨੂੰ ਦੱਸੂਗਾ, ਉਹਨੂੰ ਦੇਖਣ ਤੋਂ ਬਾਅਦ ਤੁਹਾਨੂੰ ਲੱਗੂਗਾ ਵੀ P S S B ਸੌ ਗੁਣਾ ਵਧੀਆ ਹੈ P S P C L ਨਾਲੋਂ। P S P C L J E sub station ਵਾਲੇ ਦਾ ਪੇਪਰ ਸੀ ਇਲੈਕਟ੍ਰੀਕਲ ਤੇ P S P C L civil ਵਾਲੇ ਦਾ ਪੇਪਰ ਸੀਗਾ ਅੱਜ। ਉਹਦੇ ਵਿੱਚ ਕਿਹਾ ਗਿਆ ਸੀ ਕਿ ਪੰਜਾਹ ਨੰਬਰ ਦਾ ਪੇਪਰ ਤਾਂ ਤੁਹਾਡਾ ਟ੍ਰੇਡ ਬੇਸਡ ਆਊਗਾ, ਯਾਨੀ ਕਿ ਟੈਕਨੀਕਲ, ਤੇ ਪੰਜਾਹ ਨੰਬਰ ਦਾ ਨਾਨ ਟੈਕਨੀਕਲ ਆਊਗਾ, ਜਿਹ 'ਚ ਵੀਹ ਨੰਬਰ ਦੀ ਗ੍ਰਾਮਰ ਹੋਊਗੀ, ਬਾਕੀ ਮੈਥ, ਰੀਜ਼ਨਿੰਗ ਤੇ ਜੀਕੇ ਹੋਊਗੀ। ਠੀਕ ਹੈ ਜੀ। ਪੇਪਰ ਆਇਆ, ਪੇਪਰ ਦੇ ਵਿੱਚ ਸੱਤਰ ਨੰਬਰ ਦਾ ਟ੍ਰੇਡ ਨੰਬਰ ਆਇਆ, ਟ੍ਰੇਡ ਦਾ ਸਬਜੈਕਟ ਆਇਆ, ਤੇ ਜਿਹੜੀ ਵੀਹ ਨੰਬਰ ਦੀ ਪੰਜਾਬੀ ਗ੍ਰਾਮਰ ਆਣੀ ਸੀ, ਉਹ P S P C L ਪਾਣੀ ਭੁੱਲ ਗਿਆ। P S P C L civil J E ਦੇ ਪੇਪਰ 'ਚ ਪਾਣੀ ਭੁੱਲ ਗਿਆ, P S P C L J E sub station ਵਾਲੇ ਦੇ ਪੇਪਰ 'ਚ ਪਾਣੀ ਭੁੱਲ ਗਿਆ, ਪੰਜਾਹ ਨੰਬਰ ਦੀ ਗ੍ਰਾਮਰ ਪਾਣੀ ਭੁੱਲ ਗਿਆ। ਜਿਹੜੀ ਵੇਟੇਜ ਪੰਜਾਹ ਰੇਸ਼ੋ ਪੰਜਾਹ ਦੀ ਸੀ, ਉਹ ਵੇਟੇਜ ਚੱਕ ਕੇ ਇਹਨਾਂ ਨੇ ਕਰਤੀ ਸੱਤਰ ਰੇਸ਼ੋ ਤੀਹ ਦੀ। ਕਿੱਦਾਂ ਹੋ ਸਕਦਾ ਹੈ ਕਿ ਇੱਕ ਰਿਕਰੂਟਮੈਂਟ ਸੈੱਲ ਨੂੰ ਇਹੀ ਨਾ ਪਤਾ ਹੋਵੇ ਕਿ ਭਾਈ ਕਿਹੜਾ ਸਬਜੈਕਟ ਕਿੰਨੇ ਨੰਬਰ ਦਾ ਪਾਣਾ ਹੈ? ਇੰਨੀ ਬੇਸ਼ਰਮੀ P S P C L ਵਾਲਿਆਂ ਦੀ, ਇੰਨੀ ਜ਼ਿਆਦਾ ਸ਼ਰਮਿੰਦਗੀ ਮਹਿਸੂਸ ਕਰ ਗਏ ਕਿ ਇਹਨਾਂ ਨੇ ਜਿਹੜਾ ਸਿਵਲ ਦਾ ਈਵਨਿੰਗ ਸ਼ਿਫਟ ਦਾ ਪੇਪਰ ਸੀ, ਉਹ ਕੈਂਸਲ ਹੀ ਕਰਤਾ। ਬੱਚੇ ਆਪਦੇ ਸੈਂਟਰਾਂ ਤੇ ਪਹੁੰਚ ਗਏ ਤੇ ਇਹਨਾਂ ਨੇ ਬੇਸ਼ਰਮਾਂ ਨੇ ਸਿਵਲ ਇੰਜੀਨੀਅਰਿੰਗ ਦਾ ਜੋ ਪੇਪਰ ਸੀ ਜੇਈ ਦਾ, ਉਹ ਈਵਨਿੰਗ ਸ਼ਿਫਟ ਵਾਲਾ ਕੈਂਸਲ ਹੀ ਕਰਤਾ। ਠੀਕ ਹੈ, ਪਹਿਲੀ ਗੱਲ, ਇੱਕ ਤਾਂ ਇਹ ਚ ਤਿੰਨ ਚਾਰ ਮੁੱਦੇ ਨੇ, ਖੁੱਲ੍ਹ ਕੇ ਜੇ ਗੱਲ ਕਰਾਂਗੇ, ਕਿਉਂਕਿ ਗੱਲ ਪੰਜਾਬ ਦੀ ਹੈ, ਪੰਜਾਬ ਦੇ ਬੱਚਿਆਂ ਨਾਲ ਜੁੜੀ ਹੈ। ਚਾਹੇ ਇਸ ਪੇਪਰ ਨੂੰ ਭਰਨ ਵਾਲੇ ਬੱਚਿਆਂ ਦੀ ਸੰਖਿਆ ਘੱਟ ਹੈ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਪੰਜਾਬ ਦਾ ਯੂਥ ਖਰਾਬ ਨਹੀਂ ਹੋ ਰਿਹਾ। ਪਹਿਲਾਂ ਤਾਂ ਅੱਜ ਸਵੇਰੇ ਪੇਪਰ ਹੈ, ਕੱਲ ਰਾਤ ਨੂੰ ਅੱਠ ਵਜੇ ਐਡਮਿਟ ਕਾਰਡ ਦੇ ਲਿੰਕ ਆਉਂਦੇ ਨੇ ਵੀ ਡਾਊਨਲੋਡ ਕਰ ਲਓ। ਸੋਚੋ ਵੀ ਅੱਜ ਮਾਰਨਿੰਗ ਤੁਹਾਡਾ ਪੇਪਰ ਹੈ ਤੇ ਇੱਕ ਦਿਨ ਪਹਿਲਾਂ ਰਾਤ ਨੂੰ ਅੱਠ ਨੌਂ ਵਜੇ ਤੁਹਾਡੇ ਕੋਲ ਐਡਮਿਟ ਕਾਰਡ ਦਾ ਲਿੰਕ ਆਉਂਦਾ ਹੈ ਵੀ ਹੁਣ ਤੁਸੀਂ ਡਾਊਨਲੋਡ ਕਰੋ। ਜੇ ਕੋਈ ਬੱਚਾ ਬਾਹਰ ਬੈਠਾ ਹੋਵੇ, ਕਿਤੇ ਦੂਰ ਬੈਠਾ ਹੋਵੇ, ਉਹ ਤਾਂ ਵਿਚਾਰਾ ਠੁੱਕ ਜੂਗਾ, ਉਹ ਕਿੱਥੋਂ ਆਊਗਾ? ਦੂਸਰੀ ਗੱਲ, ਤੁਹਾਨੂੰ ਪਤਾ ਹੈ ਵੀ ਪੰਜਾਬ ਦੇ ਵਿੱਚ ਪੰਜਾਬੀ ਮਾਂ ਬੋਲੀ ਬੋਲੀ ਜਾਂਦੀ ਹੈ, ਵੀਹ ਨੰਬਰ ਦੀ ਪੰਜਾਬੀ ਗ੍ਰਾਮਰ ਪਾਣੀ ਕਿੰਨੀ ਜ਼ਿਆਦਾ ਜ਼ਰੂਰੀ ਹੈ। ਤੁਸੀਂ ਪੰਜਾਬੀ ਗ੍ਰਾਮਰ ਪਾਣਾ ਹੀ ਭੁੱਲ ਗਏ। ਪਹਿਲਾਂ ਤੁਹਾਡਾ ਸਿਲੇਬਸ ਸੀ ਵੀ ਸੱਤਰ ਨੰਬਰ ਦਾ ਟੈਕਨੀਕਲ ਆਊਗਾ, ਤੀਹ ਨੰਬਰ ਦਾ ਨਾਨ ਟੈਕਨੀਕਲ ਆਊਗਾ। ਬਾਅਦ ਚੋਂ ਤੁਸੀਂ ਸਿਲੇਬਸ 'ਚ ਥੋੜਾ ਜਿਹਾ ਬਦਲਾਵ ਕੀਤਾ ਵੀ ਪੰਜਾਹ ਨੰਬਰ ਦਾ ਟੈਕਨੀਕਲ ਆਊਗਾ, ਪੰਜਾਹ ਨੰਬਰ ਦਾ ਨਾਨ ਟੈਕਨੀਕਲ ਆਊਗਾ। ਹੁਣ ਤੁਸੀਂ ਕੀ ਕਰਦੇ ਹੋ? ਸੱਤਰ ਦਾ ਟੈਕਨੀਕਲ ਪਾ ਦਿੰਦੇ ਹੋ, ਤੀਹ ਦਾ ਨਾਨ ਟੈਕਨੀਕਲ ਪਾ ਦਿੰਦੇ ਹੋ, ਉਹਦੇ ਵਿੱਚੋਂ ਜਿਹੜੀ ਵੀਹ ਨੰਬਰ ਦੀ ਗ੍ਰਾਮਰ ਸੀ ਉਹ ਤੁਸੀਂ ਖਾ ਜਾਂਦੇ ਹੋ।
ਐਂ ਲੱਗਦਾ ਜਿਵੇਂ P S P C L cell ਦੇ ਸੈੱਲ, ਰਿਕਰੂਟਮੈਂਟ ਸੈੱਲ ਦੇ ਵਿੱਚ ਜਿਹੜੇ ਬੰਦੇ ਬੈਠੇ ਨੇ, ਉਹ ਭਾਈ ਭਤੀਜਾਵਾਦ, ਨੈਪੋਟਿਜ਼ਮ ਦੇ ਥਰੂ ਆਏ ਹੋਏ ਨੇ, ਜਿਨ੍ਹਾਂ ਨੂੰ ਨਾ ਸਿਲੇਬਸ ਦਾ ਪਤਾ ਹੈ, ਨਾ ਬੱਚਿਆਂ ਦੀ ਫੀਲਿੰਗ ਦਾ ਪਤਾ ਹੈ, ਨਾ ਬੱਚਿਆਂ ਦੇ ਜਿਹੜੇ ਐਡਮਿਟ ਕਾਰਡ ਇੰਨੀ ਲੇਟ ਆਏ ਨੇ, ਆਪਦੇ ਸੈਂਟਰ ਤੇ ਪਹੁੰਚ ਗਏ, ਤੁਸੀਂ recruitment on the spot cancel ਕਰਤੀ ਵੀ ਬਾਅਦ ਚੋਂ ਲਾਵਾਂਗੇ, ਪੇਪਰ ਪੋਸਟਪੋਨ ਹੋ ਗਿਆ। ਕੀ ਗੱਲ, ਉਹਨਾਂ ਦਾ ਭਾਈ ਤੇਲ ਦਾ ਖਰਚਾ ਨਹੀਂ ਲੱਗਿਆ? ਉਹ ਜਵਾਕ ਆਪਦੀ ਦਿਹਾੜੀ ਛੱਡ ਕੇ ਆਏ ਨੇ ਤੇ ਤੁਸੀਂ ਐਡਾ ਵੱਡਾ ਬਲੰਡਰ ਮਿਸਟੇਕ ਕਰਤਾ। ਪ੍ਰੋਬਲਮ ਕੀ ਹੈ? ਕਹਿਣ ਨੂੰ ਤਾਂ ਸਾਡੀ ਸਰਕਾਰ ਕਹਿ ਰਹੀ ਅਸੀਂ ਬਦਲਾਵ ਕਰਤਾ। ਮੈਨੂੰ ਗਿਆਰਾਂ ਸਾਲ ਹੋ ਗਏ ਪੜ੍ਹਾਉਂਦੇ ਹੋਏ, ਇਹੋ ਜਿਹਾ ਬਦਲਾਵ ਨਹੀਂ ਦੇਖਿਆ। ਭਾਈ ਸਰਕਾਰੇ, ਤੇਰੇ ਅੱਗੇ ਹੱਥ ਜੋੜੇ, ਜੋ ਤੁਸੀਂ ਸਿਲੇਬਸ ਦਿੱਤਾ ਹੈ ਉਹਦੇ ਵਿੱਚ ਦੋ ਚਾਰ ਕੁਐਸਚਨ ਗਲਤ ਹੋ ਜਾਣ, ਬਾਹਰੋਂ ਆ ਜਾਣ, ਮੰਨ ਸਕਦੇ ਹਾਂ। ਤੁਸੀਂ ਜੋ ਸਿਲੇਬਸ ਦਿੱਤਾ ਹੈ ਉਹਦਾ ਇੱਕ ਹਿੱਸਾ ਪਾਣਾ ਹੀ ਭੁੱਲ ਜਾਓ ਤੇ ਇੰਨੀ ਸ਼ਰਮਿੰਦਗੀ ਮਹਿਸੂਸ ਕਰ ਦੋ ਕਿ ਪਹਿਲੀ ਸ਼ਿਫਟ ਦੇ ਪੇਪਰ ਤੋਂ ਬਾਅਦ ਪੰਦਰਾਂ ਮਿੰਟ ਬਾਅਦ ਤੁਸੀਂ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੰਦੇ ਹੋ ਕਿ ਭਾਈ ਸ਼ਾਮ ਵਾਲਾ ਪੇਪਰ ਜੋ ਹੈ ਪੋਸਟਪੋਨ ਕੀਤਾ ਜਾਊਗਾ ਟੈਕਨੀਕਲ ਇਸ਼ੂ ਕਰਕੇ। ਘੰਟੇ ਦਾ ਟੈਕਨੀਕਲ ਇਸ਼ੂ ਹੈ ਇਹ? ਇਸ਼ੂ ਹੈ ਤੁਹਾਡੀ ਨਾਲਾਇਕੀ ਦਾ। ਤੁਹਾਨੂੰ ਸ਼ਰਮ ਆਣੀ ਚਾਹੀਦੀ ਆ ਪੀਐਸਪੀਸੀਐਲ ਵਾਲੋ। ਇੱਕ ਦਿਨ ਪਹਿਲਾਂ ਬੱਚਿਆਂ ਨੂੰ ਐਡਮਿਟ ਕਾਰਡ ਦਿੰਦੇ ਹੋ, ਰਾਤ ਨੂੰ ਉਹ ਵੀ ਦਸ ਘੰਟਿਆਂ ਪਹਿਲਾਂ ਵੀ ਜਾਓ ਜਾ ਕੇ ਡਾਊਨਲੋਡ ਕਰ ਲਓ। ਬੱਚਿਆਂ ਨੂੰ ਕਾਲਸ ਆਉਂਦੀਆਂ ਨੇ ਵੀ ਫਟਾਫਟ ਆਪਦਾ ਐਡਮਿਟ ਕਾਰਡ ਡਾਊਨਲੋਡ ਕਰ ਲਓ, ਇਹ ਕਰ ਲਓ, ਉਹ ਕਰ ਲਓ। ਇਹ ਕੋਈ ਪ੍ਰੋਫੈਸ਼ਨਲਿਜ਼ਮ ਹੈ ਯਾਰ? ਸਰਕਾਰ ਸ਼ਾਇਦ ਦਿੱਲੀ ਦੇ ਇਲੈਕਸ਼ਨਾਂ 'ਚ ਇੰਨਾ ਜ਼ਿਆਦਾ ਬਿਜ਼ੀ ਹੈ ਕਿ ਉਹਨਾਂ ਨੂੰ ਪੰਜਾਬ ਚਲਾਉਣ ਦੀ ਕੋਈ ਵੀ ਜੋ ਹੈ ਸਿਰਦਰਦੀ ਨਹੀਂ ਲੈ ਰਹੇ। ਨੈਤਿਕ ਜ਼ਿੰਮੇਵਾਰੀ ਲੈਂਦੇ ਹੋਏ P S P C L recruitment cell ਦਾ ਜੋ ਚੇਅਰਮੈਨ ਹੈ, ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ। ਬਿਜਲੀ ਮੰਤਰੀ, ਜਿਹਦੇ ਅੰਦਰ ਪੀਐਸਪੀਸੀਐਲ ਆਂਦਾ ਹੈ, ਉਹਨੂੰ ਮੀਡੀਆ ਦੇ ਵਿੱਚ ਆ ਕੇ ਆਪਦੀ ਗਿਲਟੀ ਫੀਲ ਕਰਨੀ ਚਾਹੀਦੀ ਹੈ, ਸੋਰੀ ਮੰਗਣੀ ਚਾਹੀਦੀ ਹੈ ਵੀ ਪੰਜਾਬ ਦੇ ਬੱਚੇ ਦੀ ਇੱਕ ਦਿਹਾੜੀ ਖਤਮ ਹੋਈ, ਉਹਨਾਂ ਦਾ ਇੰਨਾ ਖਰਚਾ ਹੋਇਆ, ਸਾਡੇ ਤੋਂ ਮਿਸਕੰਡਕਸ਼ਨ ਹੋ ਗਈ। Shame on you P S P C L, shame on you. ਹੁਣ ਤਾਂ ਸਿਵਲ ਦਾ ਤਾਂ ਸ਼ਾਮ ਵਾਲਾ ਪੇਪਰ ਤੁਸੀਂ ਚੱਕ ਲਿਆ ਹੈ ਨਾ, ਹੁਣ ਜਿਹੜਾ ਜੇਈ ਸਬਸਟੇਸ਼ਨ ਇਲੈਕਟ੍ਰੀਕਲ ਵਾਲਾ ਪੇਪਰ ਹੈ, ਤੁਸੀਂ ਇਹਨੂੰ ਵੀ ਕੈਂਸਲ ਕਰੋਗੇ। ਮੈਂ ਤੁਹਾਨੂੰ ਗਰੰਟੀ ਨਾਲ ਕਹਿਣਾ, ਕੈਂਸਲ ਹੋਣਾ ਹੀ ਹੈ। ਜਦ ਵੀਹ ਨੰਬਰ ਦੀ ਪੰਜਾਬੀ ਗ੍ਰਾਮਰ ਕਹਿ ਕੇ ਤੁਸੀਂ ਪਾਈ ਨਹੀਂ ਹੈਗੀ, ਉਹੀ ਤਾਂ ਬੱਚਿਆਂ ਦਾ ਮੇਨ ਹੱਥ ਸੀਗਾ ਜਿਹਦੇ ਥਰੂ ਉਹਨਾਂ ਨੇ ਪੇਪਰ ਕਲੀਅਰ ਕਰਨਾ ਸੀ। ਜਾਂ ਤਾਂ ਤੁਸੀਂ ਵੀਹ ਨੰਬਰ ਦੀ ਕੋਈ ਬੱਚਿਆਂ ਨੂੰ ਗ੍ਰੇਸ ਗਰੂਸ ਮਾਰਕਸ ਦਿਓ, ਜਾਂ ਫਿਰ ਜਿਹੜੇ ਬੱਚਿਆਂ ਦਾ ਖਰਚਾ ਹੋਇਆ ਉਹਨਾਂ ਨੂੰ ਕੋਈ ਨਾ ਕੋਈ ਮੁਆਵਜ਼ਾ ਦਿੱਤਾ ਜਾਵੇ ਵੀ ਭਾਈ ਸਾਰੇ ਬੱਚਿਆਂ ਨੂੰ ਸਰਕਾਰ ਵੱਲੋਂ ਦੋ ਸੌ, ਚਾਰ ਸੌ, ਪੰਜ ਸੌ ਰੁਪਇਆ ਦਿੱਤਾ ਜਾਊਗਾ, ਤੁਹਾਡਾ ਪੈਟਰੋਲ ਦਾ ਖਰਚਾ ਹੋਇਆ, ਤੁਹਾਡੀ ਦਿਹਾੜੀ ਦੀ ਹੋਈ ਹੈ। ਤੇ P S P C L recruitment cell ਦਾ ਜੋ ਚੇਅਰਮੈਨ ਹੈ, ਉਹਦੇ ਜੋ ਮੈਂਬਰ ਨੇ, ਚੁੱਲੂ ਪਰ ਪਾਣੀ ਜਿਹੜਾ ਹੈਗਾ ਉਹਦੇ ਵਿੱਚ ਡੁੱਬ ਲਓ ਤੇ ਸ਼ਰਮ ਕਰ ਲਓ ਵੀ ਤੁਸੀਂ ਐਡੀ ਵੱਡੀ ਗਲਤੀ ਕੀਤੀ ਹੈ। ਬਲੰਡਰ ਕਹਿੰਦੇ ਨੇ ਇਹਨੂੰ, blunder. Thank you so much.